ਮਾਝੇ ਵਾਲੇ ਅੰਬਰਸਰੀਆਂ ਦਾ ਬੰਬ ਚੈਨਲ ਦੇਖਣ ਵਾਲੇ ਆਪਣੇ ਰੱਬ ਵਰਗੇ ਸਰੋਤਿਆਂ ਨੂੰ ਨਮਸਕਾਰ ਜੀ, ਰਾਮ ਰਾਮ ਤੇ ਤਹਿ ਦਿਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਆਪਣੀਆਂ ਕੁਝ ਸਰੀਰਕ ਪਰੇਸ਼ਾਨੀਆਂ ਕਰਕੇ ਕੁਝ ਸਮੇਂ ਤੋਂ ਵੀਡੀਓ ਨਹੀਂ ਪਾ ਸਕੇ ਤੇ ਹੁਣ ਅਸੀਂ ਤੁਹਾਨੂੰ ਭੈਣ ਭਰਾ ਦੇ ਰਿਸ਼ਤੇ ਦੇ ਨਾਲ ਜੁੜੀਆਂ ਤੇ ਕੁਛ ਰਲੀਆਂ ਮਿਲੀਆਂ ਬੋਲੀਆਂ ਵੀ ਨਾਲ ਨਾਲ ਸੁਣਾਵਾਂਗੇ। ਇਹ ਬੋਲੀਆਂ ਸੁਣਨੀਆਂ ਤੇ ਸੁਣ ਕੇ ਕਮੈਂਟ ਜ਼ਰੂਰ ਕਰਨੇ ਜੀ। ਤੁਸੀਂ ਸਾਡੇ ਚੈਨਲ ਨੂੰ ਪਹਿਲੋਂ ਬਹੁਤ ਭਰਵਾਂ ਹੁੰਗਾਰਾ ਦਿੱਤਾ ਵਾ ਤੇ ਉਸੇ ਹੀ ਤਰ੍ਹਾਂ ਹੁਣ ਵੀ ਬਹੁਤ ਭਰਵਾਂ ਹੁੰਗਾਰਾ ਦੇਣਾ ਜੀ। ਬੋਲੀਆਂ ਜ਼ਰੂਰ ਸੁਣਨੀਆਂ, ਵੀਡੀਓ ਜ਼ਰੂਰ ਵੇਖਣਾ ਤੇ ਕਮੈਂਟ ਜ਼ਰੂਰ ਕਰਨਾ ਜੀ। ਸੁਣੋ ਹੁਣ ਇਹ ਬੋਲੀਆਂ। ਮੱਝਾਂ ਚਾਰਦੇ ਭੈਣਾਂ ਨੂੰ ਮਿਲ ਆਉਂਦੇ ਨੀ ਸਰਵਣ ਵੀਰ ਕੁੜੀਓ। ਮੱਝਾਂ ਚਾਰਦੇ ਭੈਣਾਂ ਨੂੰ ਮਿਲ ਆਉਂਦੇ ਨੀ ਸਰਵਣ ਵੀਰ ਕੁੜੀਓ। ਮੱਝਾਂ ਚਾਰਦੇ ਭੈਣਾਂ ਨੂੰ ਮਿਲ ਆਉਂਦੇ ਨੀ ਸਰਵਣ ਵੀਰ ਕੁੜੀਓ। ਫੁਲਕਾ ਸੇਕ ਲੈ ਕੋਲੇ ਤੇ ਕੋਲਾ ਧਰ ਕੇ ਨੀ ਪਿੰਡੀਆਂ ਨੂੰ ਲਾ ਲੈ ਤੜਕਾ। ਵੀਰ ਆਉਣਗੇ ਸਕੂਲੋਂ ਪੜ੍ਹ ਕੇ ਨੀ ਪਿੰਡੀਆਂ ਨੂੰ ਲਾ ਲੈ ਤੜਕਾ। ਵੀਰ ਆਉਣਗੇ ਸਕੂਲੋਂ ਪੜ੍ਹ ਕੇ ਨੀ ਪਿੰਡੀਆਂ ਨੂੰ ਲਾ ਲੈ ਤੜਕਾ। ਫੁਲਕਾ ਸੇਕ ਲੈ ਕੋਲੇ ਤੇ ਕੋਲਾ ਧਰ ਕੇ ਨੀ ਗੋਭੀ ਨੂੰ ਲਾ ਲੈ ਤੜਕਾ। ਵੀਰ ਆਉਣਗੇ ਕਮਾਈਆਂ ਕਰਕੇ ਨੀ ਗੋਭੀ ਨੂੰ ਲਾ ਲੈ ਤੜਕਾ। ਵੀਰ ਆਉਣਗੇ ਕਮਾਈਆਂ ਕਰਕੇ ਨੀ ਗੋਭੀ ਨੂੰ ਲਾ ਲੈ ਤੜਕਾ। ਜੀਤੋ ਕੁੜੀਏ ਮੰਜੀਆਂ ਕਰ ਲੈ ਖੜੀਆਂ, ਜਿਨ੍ਹਾਂ ਨੂੰ ਲੋੜ ਵੀਰਾਂ ਦੀ। ਨੰਗੇ ਪੈਰ ਨੀ ਗੁਰੂ ਦਰ ਖੜੀਆਂ, ਜਿਨ੍ਹਾਂ ਨੂੰ ਲੋੜ ਵੀਰਾਂ ਦੀ। ਨੰਗੇ ਪੈਰ ਨੀ ਗੁਰੂ ਦਰ ਖੜੀਆਂ, ਜਿਨ੍ਹਾਂ ਨੂੰ ਲੋੜ ਵੀਰਾਂ ਦੀ। ਪੀਲੀ ਨੀ ਚੁੰਨੀ ਉੱਤੇ ਫੀਤਾ ਵੇ, ਸੱਚ ਸੱਚ ਦੱਸੀਂ ਵੀਰਨਾ, ਕਿਹੜੀ ਗੱਲ ਤੋਂ ਸੰਧਾਰਾ ਬੰਦ ਕੀਤਾ ਵੇ? ਸੱਚ ਸੱਚ ਦੱਸੀਂ ਵੀਰਨਾ, ਕਿਹੜੀ ਗੱਲ ਤੋਂ ਸੰਧਾਰਾ ਬੰਦ ਕੀਤਾ ਵੇ? ਸੱਚ ਸੱਚ ਦੱਸੀਂ ਵੀਰਨਾ।
ਗਿੱਲੀ ਨੀ ਕਿੱਕਰ ਦੇ ਛਾਪੇ ਨੀ ਵੀਰ ਭਰਜਾਈਆਂ ਦੇ, ਜਿਉਂਦੇ ਰਹਿਣ ਨੀ ਧੀਆਂ ਦੇ ਮਾਪੇ ਨੀ ਵੀਰ ਭਰਜਾਈਆਂ ਦੇ, ਜਿਉਂਦੇ ਰਹਿਣ ਨੀ ਧੀਆਂ ਦੇ ਮਾਪੇ ਨੀ ਵੀਰ ਭਰਜਾਈਆਂ ਦੇ, ਜਿਉਂਦੇ ਰਹਿਣ ਨੀ ਧੀਆਂ ਦੇ ਮਾਪੇ ਨੀ ਵੀਰ ਭਰਜਾਈਆਂ ਦੇ।